ਛੱਬੀ ਜਨਵਰੀ ਜਾਣੀ ਕਿ ਗਣਤੰਤਰ ਦਿਵਸ ਦੇ ਮੱਦੇਨਜ਼ਰ Punjab ਪੁਲਿਸ ਦੇ ਦੁਆਰਾ ਲੁਧਿਆਣਾ ਦੇ ਵਿੱਚ ਰੇਲਵੇ ਸਟੇਸ਼ਨ ਦੇ ਉੱਪਰ ਆਪਰੇਸ਼ਨ ਈਗਲ ਤਿੰਨ ਚਲਾਇਆ ਜਾ ਰਿਹਾ ਅਤੇ ਇਸ ਆਪਰੇਸ਼ਨ ਦੇ ਤਹਿਤ ਪੁਲਿਸ ਦੇ ਵੱਲੋਂ ਥਾਂ-ਥਾਂ ਤੇ ਚੈਕਿੰਗ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਸ਼ਹਿਰ ਦੇ ਵਿੱਚ ਹੋਰ ਵੀ ਕਈ ਭੀੜ ਭੜੱਕੇ ਵਾਲੇ ਇਲਾਕਿਆਂ ਦੇ ਵਿੱਚ ਪੁਲਿਸ ਦੇ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ ਅਤੇ ਕੋਈ ਵੀ ਵਿਅਕਤੀ ਜੋ ਸ਼ੱਕੀ ਹਾਲਾਤ ਦੇ ਵਿੱਚ ਨਜ਼ਰ ਆਉਂਦਾ ਹੈ, ਉਸ ਦੀ ਰੋਕ ਕੇ ਤਲਾਸ਼ੀ ਲਈ ਜਾ ਰਹੀ ਹੈ। ਰੇਲਵੇ ਸਟੇਸ਼ਨ ਦੇ ਉੱਪਰ ਭਾਰੀ ਮਾਤਰਾ ਦੇ ਵਿੱਚ Punjab ਪੁਲਿਸ ਦੇ ਵੱਲੋਂ ਬਲ ਤਾਇਨਾਤ ਕੀਤਾ ਗਿਆ ਹੈ ਅਤੇ ਇਸ ਨੂੰ ਲੈ ਕੇ ਸੀਨੀਅਰ ਅਧਿਕਾਰੀਆਂ ਨੇ ਕਿਹਾ ਕਿ ਹਰ ਆਉਣ ਜਾਣ ਵਾਲੇ ਸ਼ੱਕੀ ਵਿਅਕਤੀ ਦੀ ਤਲਾਸ਼ੀ ਲਈ ਜਾ ਰਹੀ ਹੈ ਤਾਂ ਜੋ ਸਮਾਜ ਦੇ ਵਿੱਚ ਕੋਈ ਅਣਸੁਖਾਵੀ ਘਟਨਾ ਨਾ ਵਾਪਰ ਜਾਵੇ।
आप सेटल हो जाओ जी।
ਹਾਂਜੀ, ਹੋ ਗਏ ਮੈਮ, ਹੋ ਗਏ, ਹੋ ਗਏ, ਹੋ ਗਏ, ਹੋਣਾ ਹੀ ਨਹੀਂ ਮੈਡਮ, ਹੋਣਾ ਹੀ ਨਹੀਂ, ਹੋ ਗਏ, ਹੋਣਾ ਹੀ ਨਹੀਂ।
ਠੀਕ ਹੈ।
ਹਾਂਜੀ ਮੈਮ, ਅੱਜ ਚੱਲ ਹੋ ਰਿਹਾ ਆਪਰੇਸ਼ਨ, ਉਹਦੇ ਬਾਰੇ ਕੀ ਕਹਿਣਾ?
मैम, ये ऑपरेशन ईगल के तहत आज चेकिंग की जा रही है रेलवे स्टेशन पर, बस स्टैंड पे चेकिंग करने क्या है?
आज दो जनवरी दो हज़ार चौबीस, ਅੱਜ ਮਾਨਯੋਗ ਡੀਜੀਪੀ Punjab ਸਰ ਦੇ ਇੰਸਟਰਕਸ਼ਨ ਤਹਿਤ ਤੇ ਸੀਪੀ ਲੁਧਿਆਣਾ ਦੇ ਇੰਸਟਰਕਸ਼ਨ ਤਹਿਤ ਲੁਧਿਆਣਾ ਕਮਿਸ਼ਨਰੇਟ ਦੇ ਵਿੱਚ ਕਾਸੋ ਆਪਰੇਸ਼ਨ ਕੀਤੇ ਜਾ ਰਹੇ ਹੈ। ਜਿੰਨੇ ਵੀ ਸਾਡੇ ਬੱਸ ਸਟੈਂਡ ਹੈਗੇ ਤੇ ਰੇਲਵੇ ਸਟੇਸ਼ਨ ਹੈ, ਉਹਨਾਂ ਦੇ ਅੰਦਰ ਜਿੰਨੇ ਵੀ ਅ, ਸਾਡੇ ਹੈਗੇ ਬੰਦੇ, ਜੋ ਵੀ ਸਸਪੈਕਟਡ ਪਰਸਨਸ ਹੈ, ਉਹਨਾਂ ਦੀ ਚੈਕਿੰਗ ਚੱਲ ਰਹੀ ਨੇ ਤੇ ਉਹਨਾਂ ਦੇ ਐਂਟੀਸੀਡੈਂਟਸ ਵੈਰੀਫਾਈ ਕੀਏ ਜਾ ਰਹੇ ਹੈ। ਇਹ ਜਿਹੜਾ ਆਪਰੇਸ਼ਨ ਹੈ, ਇਹਦਾ ਨਾਮ ਹੈ ਆਪਰੇਸ਼ਨ ਈਗਲ ਥ੍ਰੀ ਤੇ ਜਿਹੜਾ ਰੇਲਵੇ ਸਟੇਸ਼ਨ ਹੈ, ਉਹਦੇ ਵਿੱਚ ਸਾਡੇ ਏਡੀਸੀਪੀ ਵਨ ਇਹਨੂੰ ਲੀਡ ਕਰ ਰਹੇ ਤੇ ਜਿਹੜਾ ਬੱਸ ਸਟੈਂਡ ਹੈ, ਉਹਦੇ ਵਿੱਚ ਏਡੀਸੀਪੀ ਥ੍ਰੀ ਐਸਪੀ ਰੈਂਕ ਦੇ ਅਧਿਕਾਰੀ ਇਹਨਾਂ ਨੂੰ ਲੀਡ ਕਰ ਰਹੇ ਨੇ। ਇਸ ਤੇ ਇਹਦੇ ਵਿੱਚ ਅਸੀਂ ਇਹੀ ਕੋਸ਼ਿਸ਼ ਕਰ ਰਹੇ ਨੇ ਕਿ ਜਿੰਨੇ ਵੀ ਸਾਡੇ ਮੁਸਾਫਿਰ ਹੈਗੇ, ਇੱਕ ਜਨਵਰੀ ਦੀ ਡੇਟ ਹੈ, ਬਹੁਤ ਸਾਰੇ ਲੋਕ ਆਪਣੇ ਘਰ ਜਾਂਦੇ ਹੈ ਤੇ ਘਰ ਸੇ ਆਉਂਦੇ ਤੇ ਟ੍ਰੇਨ ਤੇ ਬੱਸ ਦੀ ਵਰਤੋਂ ਕਰਦੇ ਹੈ। ਅਸੀਂ ਇਹੀ ਕੋਸ਼ਿਸ਼ ਕਰ ਰਹੇ ਹਾਂ ਕਿ ਇਹਨਾਂ ਦਾ ਜਿਹੜਾ ਵੀ ਸਫ਼ਰ ਰਹੇ, ਉਹ ਸੁਖ ਰਹੇ, ਉਹ ਰਹੇ, ਕੋਈ ਵੀ ਕ੍ਰਾਈਮ ਜਾਂ ਕਿਸੇ ਤਰ੍ਹਾਂ ਦੀ ਇੱਦਾਂ ਉਹ ਨਾ ਦੇਖੀ ਜਾਏ। ਤੇ ਜੋ ਵੀ ਸਾਡੀ ਲੇਡੀ ਪੁਲਿਸ ਤੇ ਯਹਾਂ ਪੇ ਹੈ ਤੇ ਬੱਸ ਬੱਸ ਸਟੇਸ਼ਨ ਪੇ, sorry, bus stand and railway station 'ਤੇ ਅਸੀਂ ਸਾਂਝਾ ਐਫਰਟ ਕਰ ਰਹੇ ਨੇ। ਇੱਥੇ ਆਰਪੀਐਫ ਤੇ ਜੀਆਰਪੀ ਵੀ ਜਿਹੜੇ ਹੈਗੀ ਫੋਰਸ, ਉਹ ਸਾਰੀ ਵੀ ਮੌਜੂਦ ਨੇ ਜੀ।
ਤੇ ਹੋਰ ਆਉਂਦੇ ਦਿਨਾਂ 'ਚ ਹੋਰ ਵੀ ਤੁਸੀਂ ਮੁਹਿੰਮ ਤੇਜ਼ ਕਰੋਗੇ ਕੁਛ?
ਦੇਖੀਏ, ਇਸ ਤੋਂ ਇਲਾਵਾ ਸਾਡੇ ਕੋਲ ਏਡੀਸੀਪੀ ਵਨ ਤੇ ਏਸੀਪੀ ਸੈਂਟਰਲ ਦੀ ਅਗਵਾਈ ਵਿੱਚ ਔਰ ਵੀ ਆਪਰੇਸ਼ਨ ਕੀਤੇ ਗਏ ਹੈ। ਇਸ ਤੋਂ ਪਹਿਲੇ ਵੀ ਤੁਸੀਂ ਵੀ ਦੇਖ ਰਹੇ ਸੀਗੇ ਕਿ ਕੋਹਰਾ ਪੜ ਗਿਆ ਹੈ ਤੇ ਧੁੰਦ ਵਰ ਗਈ ਹੈ, ਬਹੁਤ ਸਾਰੇ ਆਟੋ ਦੇ ਮੁਸਾਫਿਰ ਕੰਪਲੇਂਟਸ ਕਰ ਰਹੇ ਸੀਗੇ। ਤੋ ਇਸ ਦੌਰਾਨ ਪਿਛਲੇ ਇੱਕ ਮਹੀਨੇ ਦੇ ਵਿੱਚ ਇਹਨਾਂ ਨੇ ਚਾਰ ਕੇਸ ਵੀ ਰਜਿਸਟਰ ਕੀਤੇ ਹੈ ਤੇ ਅੱਠ ਬੰਦੇ ਵੀ ਅਰੈਸਟ ਕੀਤੇ ਹੈ, ਜੋ ਆਟੋ ਦੇ ਵਿੱਚ ਲੋਕਾਂ ਨੂੰ ਟਾਰਗੇਟ ਕਰਦੇ ਸੀਗੇ ਤੇ ਉਹਨਾਂ ਦੇ ਫੋਨ ਜਾਂ ਫਿਰ ਸਮਾਨ ਦੀ ਸਨੈਚਿੰਗ ਕਰਦੇ ਸੀਗੇ। ਉਹਦੀ ਵੀ ਤੁਹਾਨੂੰ ਡਿਟੇਲ ਦਿੱਤੀ ਜਾਏਗੀ ਜੀ। ਤੇ ਇਸ ਤੋਂ ਇਲਾਵਾ ਅੱਜ ਅਸੀਂ ਇਹੀ ਏਮ ਕਰ ਰਹੇ ਨੇ ਕਿ ਜਿੰਨੇ ਵੀ ਮੁਸਾਫਿਰ ਇੱਕ ਜਨਵਰੀ ਦੇ ਉਹ ਚਲਦੇ ਨਏ ਸਾਲ ਮੇਂ ਆਪਣੇ ਘਰ ਜਾ ਰਹੇ ਜਾਂ ਘਰ ਤੋਂ ਲੌਟ ਰਹੇ ਹੈ, ਉਹ ਸਾਰੇ ਸੇਫ ਤੇ ਸਿਕਿਉਰ ਰਹੇ। ਅਸੀਂ ਇਹੀ ਕੋਸ਼ਿਸ਼ ਕਰ ਰਹੇ ਹਾਂ ਜੀ।
ਮੈਮ, ਇਸ ਤਰ੍ਹਾਂ ਮੈਮ ਪੈਟਰੋਲ ਪੰਪ ਨੂੰ ਚੱਲ ਰਹੀ ਹੈ, ਕਾਫੀ ਚੱਲ ਰਹੀ ਹੜਤਾਲ ਲੈ ਕੇ, ਉਸ ਨੂੰ ਲੈ ਕੇ ਪ੍ਰਬੰਧ ਕੀਤੇ ਜਾ ਰਿਹਾ ਹੈ, ਕਿਉਂਕਿ ਕਾਫੀ ਜ਼ਿਆਦਾ ਭੀੜ ਲੱਗੀ ਹੋਈ ਹੈ, ਕੋਈ ਲੋਕ ਉਹ ਨਾ ਹੋਣ।
ਦੇਖੀਏ, ਲੁਧਿਆਣਾ ਇੱਕ ਕਰਾਊਡਡ ਸਿਟੀ ਹੈ। ਜੋ ਤੁਸੀਂ ਗੱਲ ਕਰ ਰਹੇ ਹੋ ਹੋ ਰਹੀ ਹੈ, ਉਹ ਆਲਰੇਡੀ ਸਾਨੂੰ ਸੀਪੀ ਸਰ ਦੇ ਵੀ ਆਦੇਸ਼ ਹੈ। ਹੁਣ ਸਭ ਮੇ ਜੋ ਅਸੀਂ ਪੁਖਤਾ ਪ੍ਰਬੰਧ ਹੈ, ਲਾਅ ਐਂਡ ਆਰਡਰ ਨੂੰ ਮੱਦੇਨਜ਼ਰ ਰੱਖਦੇ ਹੋਏ, ਉਹ ਸਾਰੇ ਕੀਤੇ ਜਾ ਰਹੇ ਹੈ ਜੀ।
ਇਸ ਤੋਂ ਬਾਅਦ ਤੁਹਾਡੇ ਆਪਣੇ ਵਹੀਕਲ ਲੈ ਕੇ।
ਪ੍ਰਬੰਧ ਕੀਤੇ ਐਕਸਟਰਾ ਰਿਜ਼ਰਵ ਤੇ ਰੱਖਿਆ ਆਪਣੇ ਵਾਸਤੇ?
ਦੇਖੀਏ, ਇਹ ਰੇਲਵੇ ਸਟੇਸ਼ਨ ਦਾ ਅਭੀ ਕੈਸੋ ਆਪਰੇਸ਼ਨ ਚੱਲ ਰਿਹਾ ਹੈ, ਹੈ ਨਾ? ਉਸੇ ਦੌਰਾਨ ਅਸੀਂ ਆਪਣੇ ਜਿਹੜੇ ਪ੍ਰਬੰਧ ਹੈ ਪੁਲਿਸ ਦੇ ਤਾਂ ਚਲਿਏ ਉਹ ਸਾਰੇ ਅਸੀਂ ਦੇਖ ਲਾਂਗੇ। ਹੁਣੇ ਅਸੀਂ ਆਪਰੇਸ਼ਨ ਈਗਲ ਥ੍ਰੀ ਦੇ ਉੱਪਰ ਹੀ ਫੋਕਸ ਕਰ ਰਹੇ ਤੇ ਕੋਸ਼ਿਸ਼ ਕਰ ਰਹੇ ਹਾਂ ਕਿ ਵਧੀਆ ਚੈਕਿੰਗ ਜਾਏ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਝਲੋਟਾ ਦੀ ਰਿਪੋਰਟ।